ਤੇ ਸਾਰੀਆਂ ਭਾਜੀ ਜ਼ਿਆਦਾ ਰੋਪੜ, ਜੀਐਮ ਸਾਹਿਬ, ਰੋਪੜ ਡਿਪੂ ਦੇ ਜ਼ਿਆਦਾ ਤੰਗ ਕਰਦੇ ਆ, ਜਾਣ ਕੇ ਨਹੀਂ ਰੋਕਦੇ। ਤੇ ਆਪਣੇ ਟਾਈਮ ਦਾ ਫਿਕਰ ਹੈ ਤੁਹਾਨੂੰ, ਆਪਣੇ ਟਾਈਮ ਦਾ ਫਿਕਰ ਹੈ, ਉਹਨਾਂ ਨੂੰ ਵੀ ਆਪਣੀ ਪੜ੍ਹਾਈ ਕਰਨੀ ਹੈ, ਉਹਨਾਂ ਨੇ ਕਾਲਜ ਜਾਣਾ, ਯੂਨੀਵਰਸਿਟੀ ਜਾਣਾ। ਕਿ ਆਪਣੇ ਸਾਰੇ ਹੀ ਵਿਦਿਆਰਥੀ ਸਾਥੀਆਂ ਨੂੰ, ਭੈਣਾਂ ਨੂੰ, ਧੀਆਂ ਨੂੰ, ਮੇਰਾ ਨੰਬਰ ਵੀ ਨੋਟ ਕਰ ਲਓ, ਇੱਥੇ ਆਪਾਂ ਫਲੈਕਸ ਵੀ ਲਾ ਦਾਂਗੇ। ਹਰ ਬੱਸ ਰੁਕ ਕੇ ਜਾਵੇ ਜੀ, ਗੱਲ ਆ ਏ।
ਬਿਲਕੁਲ ਰੁਕ ਕੇ ਜਾਏਗੀ।
ਬੱਸ ਸਟਾਪ ਹੈ।
ਮੈਨੂੰ ਪਤਾ ਲੱਗਿਆ ਜੀ ਹੁਣੇ ਹੀ, ਤੇ ਮੈਂ ਇੰਸਪੈਕਟਰ ਜਿਹੜੇ ਹੈਗੇ ਹਫ਼ਤੇ ਲਈ ਇੱਥੇ
ਆਪਣੇ ਟਾਈਮ ਦਾ ਫਿਕਰ ਹੈ ਤੁਹਾਨੂੰ, ਆਪਣੇ ਟਾਈਮ ਦਾ ਫਿਕਰ ਹੈ, ਉਹਨਾਂ ਨੂੰ ਵੀ ਆਪਣੀ ਪੜ੍ਹਾਈ ਕਰਨੀ ਹੈ, ਉਹਨਾਂ ਨੇ ਕਾਲਜ ਜਾਣਾ, ਯੂਨੀਵਰਸਿਟੀ ਜਾਣਾ।
ਅਸੀਂ ਵੀ ਇਸ ਚੀਜ਼ ਨੂੰ ਬੜਾ ਧਿਆਨ ਚ ਰੱਖਦੇ ਹਾਂ ਕੁੜੀਆਂ ਵਾਸਤੇ।
ਜਿਵੇਂ ਤੁਹਾਨੂੰ ਟਾਈਮ ਦਾ ਫਿਕਰ ਆ, ਉਹਨਾਂ ਦੀ ਵੀ ਕਲਾਸਾਂ ਮਿਸ ਹੁੰਦੀਆਂ, ਉਰੇ ਧੱਕੇ ਖਾਂਦੀਆਂ, ਚੰਗਾ ਥੋੜ੍ਹੀ ਲੱਗਦਾ।
ਬਹੁਤ ਬਹੁਤ।
ਇਹ ਰੋਕ ਕੇ ਕਰੋ।
ਚੇਅਰਮੈਨ ਸਾਹਿਬ।
ਭਾਜੀ, ਮੈਂ ਕੁਰਾਲੀ ਉਹਦੇ ਤੇ ਖੜਾ ਏ, ਤੁਹਾਨੂੰ ਫੋਟੋਆਂ ਹੀ ਭੇਜ ਦਿੰਦੇ। ਇੱਕ ਵਾਰ ਕੁੜੀਆਂ ਨੇ ਆਪ ਬੱਸਾਂ ਰੋਕੀਆਂ, ਮੈਂ ਤਾਂ ਚਲੋ ਮੌਕੇ ਤੇ ਹੁਣ ਪਹੁੰਚਿਆ। ਹਾਂ। ਤੇ ਸਾਰੀਆਂ ਭਾਜੀ ਜ਼ਿਆਦਾ ਰੋਪੜ, ਜੀਐਮ ਸਾਹਿਬ, ਰੋਪੜ ਡਿਪੂ ਦੇ ਜ਼ਿਆਦਾ ਤੰਗ ਕਰਦੇ ਆ, ਜਾਣ ਕੇ ਨਹੀਂ ਰੋਕਦੇ। ਤੇ ਰੋਪੜ ਡਿਪੂ ਵਾਲਿਆਂ ਦੀ ਡਿਊਟੀ ਬਣਦੀ ਹੈ ਕਿ ਲੈ ਜੇ।
ਇੱਕ ਡਰਾਈਵਰ ਗੁੰਡਾਗਰਦੀ ਕਰਦੇ ਬਹੁਤ ਜੀ।
ਡਰਾਈਵਰਾਂ ਨਾਲ ਜੋ ਉਰੇ ਤੁਸੀਂ ਹਾਲਾਤ, ਜੇ ਤੁਸੀਂ ਆਪ ਆ ਕੇ ਉਰੇ ਦੇਖੋ, ਡਰਾਈਵਰ ਨਾਲ ਜਾਣ ਕੇ ਬੱਸਾਂ ਰੋਕ ਲੀਆਂ, ਉਹ ਆਪ ਆਪਣਾ ਧਰਨੇ ਵਾਲੀ ਉਹਨਾਂ ਨੇ ਸਿਚੁਏਸ਼ਨ ਕਰੀ ਵੀ ਸੀ। ਹੁਣ ਤਾਂ ਇੱਥੋਂ ਚਲੇ ਗਏ, ਤੁਸੀਂ ਆ ਜਾਓ, ਮੈਂ ਖੜਾ ਮੌਕੇ ਤੇ, 10 ਮਿੰਟ ਚ ਆ ਜਾਓ, ਕੋਈ ਗੱਲ ਨਹੀਂ, ਜ਼ਰੂਰ ਅਸੀਂ ਵੇਟ ਕਰ ਰਹੇ ਤੁਹਾਡੀ।
ਅੱਜ ਇੱਥੇ ਇਕੱਤਰ ਹੋਏ ਹੋ, ਕੀ ਸਮੱਸਿਆ ਸੀ?
ਬਿਲਕੁਲ, ਅੱਜ ਸਾਡੇ ਸ਼ਹਿਰ ਦੀ ਕੁਰਾਲੀ ਦੀ ਕੁੜੀਆਂ ਦੁਆਰਾ ਹੀ ਇੱਥੇ ਬੱਸਾਂ ਨੂੰ ਰੋਕਿਆ ਗਿਆ। ਉਹਨਾਂ ਦੀ ਸਮੱਸਿਆ ਸੁਣਦੇ ਸਾਰ ਅਸੀਂ ਇੱਥੇ ਮੌਕੇ ਤੇ ਪਹੁੰਚੇ ਹਾਂ ਕਿ ਜਦੋਂ ਆਹ ਲਾਈਟਾਂ ਤੇ ਬੱਸ ਰੁਕ ਜਾਂਦੀ ਹੈ, ਉਹਨਾਂ ਨੂੰ ਨਹੀਂ ਚੜ੍ਹਾਇਆ ਜਾਂਦਾ, ਅੱਗੇ ਬੱਸ ਸਟਾਪ ਤੇ ਬੱਸ ਨਹੀਂ ਰੁਕਦੀ। ਸੋ ਅੱਜ ਮੈਂ ਜੀਐਮ ਸਾਹਿਬ ਨੂੰ ਵੀ ਇੱਥੇ ਮੌਕੇ ਤੇ ਆਏ ਆ, ਹੁਣੇ ਤੁਹਾਡੇ ਨਾਲ ਵੀ ਉਹਨਾਂ ਦੀ ਗੱਲ ਕਰਾਈ ਹੈ। ਤੇ ਮੈਂ ਬਾਕੀ ਆਪਣੇ ਸਾਰੇ ਹੀ ਵਿਦਿਆਰਥੀ ਸਾਥੀਆਂ ਨੂੰ, ਭੈਣਾਂ ਨੂੰ, ਧੀਆਂ ਨੂੰ, ਮੇਰਾ ਨੰਬਰ ਵੀ ਨੋਟ ਕਰ ਲਓ, ਇੱਥੇ ਆਪਾਂ ਫਲੈਕਸ ਵੀ ਲਾ ਦਾਂਗੇ, ਨੰਬਰ ਵੀ ਨੋਟ ਕਰ ਲਓ। ਇਹੋ ਜਿਹੀ ਕੋਈ ਦਿੱਕਤ ਆਉਂਦੀ ਹੈ, ਮੈਂ ਇੱਥੇ ਆਪ ਜ਼ਿੰਮੇਵਾਰ ਹਾਂ, ਅਸੀਂ ਉਰੇ ਰੁਕਵਾਵਾਂਗੇ। ਜੀਐਮ ਸਾਹਿਬ ਨੇ ਵੀ ਆਸ਼ਵਾਸਨ ਦਿੱਤਾ ਕਿ ਆਪਣਾ ਇੱਕ ਇੰਸਪੈਕਟਰ ਉਰੇ ਬੱਸ ਅੱਡੇ 'ਚ ਤੈਨਾਤ ਕਰ ਦੂੰਗੇ ਅੱਜ ਤੋਂ ਹੀ। ਤੇ ਮੇਰਾ ਨੰਬਰ ਹੈ 98880 70003। ਕਿਸੇ ਵੀ ਧੀ ਭੈਣ ਨੂੰ ਕੋਈ ਦਿੱਕਤ ਆਉਂਦੀ ਹੈ ਤੇ ਪਹਿਲਾਂ ਸਾਡੇ ਧਿਆਨ 'ਚ ਲਿਆਓ, ਅਸੀਂ ਹਮੇਸ਼ਾ ਹਾਜ਼ਰ।
ਅਕਸਰ ਦੇਖਦੇ ਸੀ ਕਿ ਭੱਜ ਭੱਜ ਕੇ ਜਿਹੜੀਆਂ ਬੱਸਾਂ ਚੜ੍ਹਦੀਆਂ ਸੀ, ਉੱਧਰ ਕਲਾਸ ਦਾ, ਉਹਨਾਂ ਦਾ ਕਾਲਜ ਦਾ ਟਾਈਮ ਹੋ ਜਾਂਦਾ ਸੀ, ਇੱਧਰ ਬੱਸ ਨਹੀਂ ਸੀ ਰੁਕਦੀ। ਪਾਸ ਬਣੇ ਹੋਏ ਆ, ਫਿਰ ਉਹਨਾਂ ਨੂੰ ਪ੍ਰਾਈਵੇਟ ਬੱਸਾਂ ਰਾਹੀਂ ਜਾਣਾ ਪੈਂਦਾ ਸੀ।
ਨਹੀਂ, ਬਿਲਕੁਲ, ਇਹ ਅੱਜ ਦੀ ਸਮੱਸਿਆ ਨਹੀਂ ਹੈ, ਬੜੀ ਲੰਬੇ ਸਮੇਂ ਤੋਂ ਲਾ ਲਓ, ਅਸੀਂ ਵੀ ਸਟੂਡੈਂਟ ਰਹੇ, ਅਸੀਂ ਬੱਸਾਂ 'ਚ ਅਸੀਂ ਵੀ ਚੜ੍ਹਦੇ ਰਹੇ। ਪਰ ਅੱਜ ਜਦੋਂ ਸਰਕਾਰ ਸਾਨੂੰ ਫੈਸਿਲਿਟੀ ਦੇ ਰਹੀ ਹੈ, ਬੱਸਾਂ ਜਦੋਂ ਫ੍ਰੀ ਕਰੀਆਂ ਵੀਆਂ, ਸਟੂਡੈਂਟ ਦਾ ਰਾਈਟ ਹੈ, ਉਹ ਕੋਈ ਫ੍ਰੀ ਨਹੀਂ ਹੈ, ਸਟੂਡੈਂਟ ਹੀ ਟੈਕਸ ਪੇ ਕਰਦੇ ਆ, ਇਹ ਸਟੂਡੈਂਟ ਦਾ ਹੀ ਪੈਸਾ। ਬੱਸਾਂ ਵਾਲਿਆਂ ਦੀ ਗਲਤਫਹਿਮੀ ਹੈ ਕਿ ਜੇ ਕੋਈ ਫ੍ਰੀ 'ਚ ਚੜ੍ਹ ਰਹੀ ਹੈ, ਸਾਡੇ ਮਾਂ ਪਿਓ ਟੈਕਸ ਦੇ ਕੇ ਸਾਨੂੰ ਸਰਕਾਰ ਨੇ ਫੈਸਿਲਿਟੀ ਦਿੱਤੀ ਹੋਈ ਹੈ। ਤੇ ਬੱਸ ਡਰਾਈਵਰ ਵੀਰਾਂ ਦੀ ਵੀ ਇਹੀ ਮੇਰੇ ਉਹਨਾਂ ਅੱਗੇ ਬੇਨਤੀ ਹੈ, ਉਰੇ ਰੋਕ ਕੇ ਜਾਇਆ ਕਰੋ।
ਆਮ ਤੌਰ ਤੇ ਜਿਹੜੇ ਬੱਸਾਂ ਵਾਲਿਆਂ ਦਾ ਕਹਿਣਾ ਹੈ ਕਿ ਅਸੀਂ ਜਿਹੜਾ ਆਪਣਾ ਕਿਰਾਇਆ ਪੂਰਾ ਕਰਨਾ ਹੁੰਦਾ ਹੈ, ਸਾਡੀਆਂ ਬੱਸਾਂ 'ਚ ਸਟੂਡੈਂਟ ਭਰ ਜਾਂਦੇ, ਅਸੀਂ ਸ਼ਾਮ ਨੂੰ ਆਪਣਾ ਕਿੱਥੋਂ ਪੂਰਾ ਕਰਕੇ ਦੇਵਾਂਗੇ ਜੀ ਕਿਰਾਇਆ?
ਦੇਖੋ, ਸਰਕਾਰੀ ਵਾਲਾ ਇਹੋ ਜਿਹਾ ਕੋਈ ਚੱਕਰ ਨਹੀਂ ਹੁੰਦਾ। ਕਿੰਨੇ ਸਟੂਡੈਂਟ ਇੱਥੋਂ 500 ਕੁੜੀ ਹੋਊਗੀ, ਹਰ 5 ਮਿੰਟ ਬਾਅਦ ਇੱਥੋਂ ਬੱਸ ਗੁਜ਼ਰਦੀ ਹੈ। ਜੇ ਆਪਣਾ ਹਰ ਬੱਸ ਵਾਲਾ ਆਪਣਾ ਫਰਜ਼ ਸਮਝ ਕੇ ਬੱਸ ਨੂੰ ਰੋਕ ਲਵੇ ਟਾਈਮ ਨਾਲ, ਤੇ ਇੱਥੇ ਕੋਈ ਸਮੱਸਿਆ ਨਾ ਆਵੇ। ਸ਼ੈਤਾਨੀ ਕਰਦੇ ਆ ਬੱਸ ਡਰਾਈਵਰ, ਜਾਣ ਕੇ ਨਹੀਂ ਰੋਕਣਾ ਚਾਹੁੰਦੇ।
ਹੁਣ ਹੱਲ ਹੋ ਜਾਏਗਾ ਜੀ?
ਉਹ 100% ਹੱਲ ਹੋਏਗਾ। ਆਪ ਦੇਖਿਆ ਕਰਾਂਗੇ ਉਰੇ ਹਫਤੇ ਹਫਤੇ ਦਾ।
ਸਰ, ਕੀ ਨਾਮ ਹੈ ਜੀ ਤੁਹਾਡਾ?
ਪਰਮਵੀਰ ਸਿੰਘ।
ਸਰ, ਅੱਜ ਇੱਥੇ ਇੱਕ ਸਮੱਸਿਆ ਆਈ ਹੈ, ਜਿਹੜੇ ਸਟੂਡੈਂਟ ਵੱਲੋਂ ਜਾਮ ਲਗਾਇਆ ਗਿਆ, ਉਹਨਾਂ ਦਾ ਦੋਸ਼ ਹੈ ਕਿ ਜਿਹੜੀਆਂ ਬੱਸਾਂ ਨਹੀਂ ਰੋਕਦੇ ਡਰਾਈਵਰ ਤੇ ਸਾਨੂੰ ਬੜੀ ਦਿੱਕਤ ਹੁੰਦੀ ਹੈ ਜੀ।
ਮੈਨੂੰ ਪਤਾ ਲੱਗਾ ਜੀ ਹੁਣੇ ਹੀ, ਤੇ ਮੈਂ ਇੰਸਪੈਕਟਰ ਜਿਹੜੇ ਹੈਗੇ ਹਫਤੇ ਲਈ ਇੱਥੇ ਪੋਸਟ ਕਰ ਦਿੰਦਾ ਉਹਨਾਂ ਨੂੰ, ਤੇ ਚੜ੍ਹਾਉਣਗੇ ਵੀ ਸਾਰੇ, ਬਾਕੀ ਦੂਜੇ ਡਿਪੂਆਂ ਦੇ ਵੀ ਜਿਹੜੇ ਹੈਗੇ ਆ, ਰੋਕ ਕੇ ਜਾਣਗੀਆਂ ਬੱਸਾਂ।
ਸਰ, ਕਈ ਵਾਰ ਇੱਥੇ ਦੇਖਣ ਨੂੰ ਆਇਆ ਕਿ ਸਟੂਡੈਂਟ ਜਦੋਂ ਭੱਜ ਕੇ ਬੱਸ ਚੜ੍ਹਨ ਦੀ ਕੋਸ਼ਿਸ਼ ਕਰਦੇ ਆ ਤਾਂ ਉੱਧਰੋਂ ਬੱਸ ਭਜਾ ਲਈ ਜਾਂਦੀ ਹੈ ਤੇ ਸਟੂਡੈਂਟ ਰਾਸਤੇ ਦੇ ਵਿੱਚ ਗਿਰ ਜਾਂਦੇ ਆ, ਕਿਸੇ ਤਰ੍ਹਾਂ ਦਾ ਕੋਈ ਹਾਦਸਾ ਵੀ ਵਾਪਰ ਸਕਦਾ ਜੀ। ਕੌਣ ਜ਼ਿੰਮੇਵਾਰ ਹੋਏਗਾ ਜੀ ਇਸ ਦਾ?
ਦੇਖੋ ਜੀ, ਅਸੀਂ ਇੰਸਟਰਕਸ਼ਨ ਉਹਨਾਂ ਨੂੰ ਕਰ ਦਿੰਦੇ ਹਾਂ। ਲਾਈਟ ਕਰਕੇ ਕਈ ਵਾਰ ਜਿਹੜੀ ਹੁੰਦੀ ਹੈ, ਲਾਈਟ ਇੱਕੋ ਦਮ ਹੋ ਜਾਂਦੀ ਹੈ ਤਾਂ ਬੱਸ ਤੋਰ ਲੈਂਦੇ ਆ, ਤੇ ਉਹਦੇ ਕਰਕੇ ਹੋ ਸਕਦਾ ਇੱਦਾਂ, ਪਰ ਫਿਰ ਵੀ ਆਪਾਂ ਉਹਨਾਂ ਨੂੰ ਇੰਸਟਰਕਸ਼ਨ ਕਰ ਦਿਆਂਗੇ ਵੀ ਸਵਾਰੀ
ਵੀ ਨਹੀਂ ਖੋਲ੍ਹਦੇ ਜੀ। ਇਹਦੇ 'ਚ ਹੁਣ ਦੇਖੋ, ਕੰਡਕਟਰ ਵੀ ਜੀਐਮ ਸਾਹਿਬ ਨਾਲ ਹੁੰਦਾ ਏ, ਉਹਦੀ ਵੀ ਡਿਊਟੀ ਹੋਣੀ ਚਾਹੀਦੀ ਜਦ ਤੱਕ ਸਵਾਰੀ ਨਹੀਂ ਚੜ੍ਹੀ ਪ੍ਰੋਪਰ।
ਠੀਕ ਹੈ ਜੀ।
ਉਰੇ ਸਾਰੇ ਸਟੂਡੈਂਟ ਹੈ ਜੀ। ਕਈ ਆ ਬੱਸਾਂ ਵਾਲਿਆਂ ਨਾਲ ਤੁਹਾਡੇ ਤੋਂ ਪਹਿਲਾਂ ਗੱਲ ਕਰੀ, ਉਹ ਕਹਿੰਦੇ ਅਸੀਂ ਟਾਈਮ ਤੇ ਬੱਸ ਪਹੁੰਚਾਣੀ ਹੁੰਦੀ ਹੈ ਜੀ।
ਠੀਕ ਹੈ।
ਹੁਣ ਸੇਮ ਟਾਈਮ ਤਾਂ ਸਾਡੀਆਂ ਧੀਆਂ ਭੈਣਾਂ ਉਰੇ ਸ਼ਹਿਰ ਦੀਆਂ, ਉਹਨਾਂ ਨੇ ਵੀ ਕਲਾਸਾਂ ਲਾਣੀਆਂ, 7:30, 8:30, 9 ਵਜੇ ਤੱਕ ਅਲੱਗ-ਅਲੱਗ ਟਾਈਮਿੰਗ ਹੈ।
ਬਿਲਕੁਲ। ਨਹੀਂ, ਕੱਲ੍ਹ ਤੋਂ ਕੋਈ ਦਿੱਕਤ ਨਹੀਂ ਆਏਗੀ।
ਜੇ ਆ ਰੁਕ ਜਾਵੇ।
ਕੱਲ੍ਹ ਤੋਂ ਤੁਹਾਨੂੰ ਕੋਈ ਦਿੱਕਤ ਨਹੀਂ ਆਏਗੀ। ਮੈਨੂੰ ਪ੍ਰੋਪਰ ਟਾਈਮਿੰਗ ਵੀ ਦੱਸ ਦਿਓ ਕਿਹੜੇ ਟਾਈਮ ਤੇ ਜਿਹੜੇ ਸਵੇਰੇ।
ਸਵੇਰੇ 7 ਵਜੇ ਤੇ 9 ਵਜੇ ਤੱਕ ਖੜ੍ਹੇ ਹੀ ਹੁੰਦੇ।
ਓਕੇ ਜੀ।
ਹਰ ਬੱਸ ਰੁਕ ਕੇ ਜਾਵੇ ਜੀ, ਗੱਲ ਆ ਏ।
ਬਿਲਕੁਲ ਰੁਕ ਕੇ ਜਾਏਗੀ।
ਬੱਸ ਸਟਾਪ ਹੈ, ਇਹ ਨਹੀਂ ਹੈ ਕਿ ਲਾਈਟ ਤੇ ਅਸੀਂ ਬ੍ਰੇਕ ਮਾਰੀ, ਆਪਣੀ ਚੈਕਿੰਗ ਕਰਾ ਲਓ ਤੁਸੀਂ।
ਠੀਕ ਹੈ ਜੀ।
ਦੁਬਾਰਾ ਸਰ ਇਹੋ ਜਿਹੀ ਕੋਈ ਦਿੱਕਤ ਨਾ ਆਵੇ ਫਿਰ ਸਾਡੇ ਵੱਲੋਂ, ਅਸੀਂ ਉਰੇ ਫੇਰ।
ਨਹੀਂ ਆਏਗੀ ਜੀ, ਨਹੀਂ ਆਏਗੀ।
ਤੁਹਾਡਾ ਧੰਨਵਾਦ।
ਭਾਈ, ਇਹ ਬੱਸਾਂ ਵਾਲੇ ਰੋਕਦੇ ਜੀ, ਉਹ ਗੁੰਡਾਗਰਦੀ ਕਰਦੇ ਆ। ਉਹ ਕਹਿੰਦੇ ਸਾਨੂੰ ਤਾਂ ਸਰਕਾਰ ਤਨਖਾਹ ਨਹੀਂ ਦਿੰਦੀ ਹੈਗੀ, 6-6 ਮਹੀਨੇ ਹੋ ਗਏ।
ਪੱਕਾ ਇੰਸਪੈਕਟਰ ਲਾਓ, ਇਹ ਅੱਜ ਦਾ ਰੌਲਾ ਨਹੀਂ ਹੈ, ਬਹੁਤ ਲੰਬੇ ਸਮੇਂ ਤੇ ਹਫਤਾ ਉਹ ਠੀਕ ਚੱਲੂਗੇ।
ਠੀਕ।
ਉਰੇ ਤੁਸੀਂ ਚਾਹੇ ਯੂਨਿਟ ਬਣਾਓ, ਕਿਉਂਕਿ ਇਸ ਇਲਾਕੇ ਦੀਆਂ ਹੀ ਇਕੱਲੀਆਂ ਕੁੜੀਆਂ ਹੈ ਜਿਹੜੀਆਂ ਜ਼ਿਆਦਾ ਚੰਡੀਗੜ੍ਹ ਜਾਂਦੀਆਂ।
ਠੀਕ ਹੈ ਜੀ, ਠੀਕ।
ਇੱਥੇ ਤੁਸੀਂ ਆਪ ਆ ਕੇ ਸਵੇਰੇ ਵਾਚ ਕਰ ਲਓ, ਬਿਨਾਂ ਆਪਣੀ ਪੋਜੀਸ਼ਨ ਦੱਸੇ ਉਰੇ ਆ ਕੇ ਹਾਲਾਤ ਦੇਖ ਲਿਓ, ਤੁਹਾਨੂੰ ਆਪ ਸਮਝ ਆ ਜਾਊਗੀ।
ਓਕੇ। ਠੀਕ ਹੈ ਜੀ।
ਅਸੀਂ ਸੋਮਵਾਰ ਨੂੰ ਚਾਹੇ ਇਕੱਠੇ ਐਵੇਂ ਹੀ ਖੜ੍ਹ ਜਾਂਗੇ।
ਓਕੇ। ਠੀਕ ਹੈ ਹੋ ਜਾਏਗਾ ਜੀ, ਹੋ ਜਾਏਗਾ, ਅੱਜ ਹੀ ਹੋ ਜਾਏਗਾ।
ਸਰ, ਹੋ ਜਾਏਗਾ ਜੀ ਮਸਲਾ ਹੱਲ? ਧੰਨਵਾਦ।
ਅੱਜ।